ਚੇਮੀ ਨੇ ਪਹਿਲਾਂ ਰਾਮਨਪੁਰ ਸਜੇਨ ਕੇ ਪੁਲਿਸ ਨੇ 3 ਕਿਲੋ ਹਿਰਨ ਫੜੀ ਦੀ ਸੀ ਇਹਨਾਂ ਨੇ ਇੰਟਰਸੈਪਟ ਕੀਤੀ ਸੀ ਉਹਦੇ ਵਿੱਚੋਂ ਇੱਕ ਵਿਅਕਤੀ ਮਨਪ੍ਰੀਤ ਨੰਦ ਦਾ ਵਿਅਕਤੀ ਗ੍ਰਿਫਤਾਰ ਹੋਇਆ ਸੀ ਫਰਵਾੜੇ ਦਾ ਰਹਿਣ ਵਾਲਾ ਸੀ ਵਰਜਲੀ ਬੰਗੇ ਦਾ ਸੀ ਉਸ ਤੋਂ ਡਰਗਮਨੀ 5 ਕਰੋੜ ਦੇ ਕਰੀਬ ਜੇਨ ਕੇ ਪੁਲਿਸ ਨੇ ਰਿਕਵਰ ਕੀਤਾ ਸੀ ਇੱਕ ਤਾਂ ਉਹ ਕੜੀ ਹੈ ਦੂਜੀ ਕੜੀ ਹੈ ਅੱਜ ਤੋਂ 2 ਸਾਲ ਪਹਿਲਾਂ ਇੱਕ ਖੇਪ ਜਿਹੜੀ ਸੀਗੀ ਸਪੈਸ਼ਲ ਸੈੱਲ ਦਿੱਲੀ ਨੇ 350 किलो ਉਹ ਫੜੀ ਸੀਗੀ ਤੇ ਬੈਕਗਰਾਉਂਡ ਦੇ ਤਾਂ ਇਹ ਨਵਦੀਪ ਕਰਕੇ ਨਫੀਤ ਕਰਕੇ ਇੱਕ ਮੁੰਡਾ ਹੈ ਜਿਹੜਾ ਤੁਰਕੀ ਚ ਬੈਠਾ ਹੈ ਹੀ ਇਸ ਦਾ ਮਾਸਟਰਮਾਈਂਡ ਉਹਦੇ ਲਿੰਕਸ ਜਿਹੜੇ ਹਨ ਬਾਕੀ ਅਲੱਗ ਅਲੱਗ ਕੰਟਰੀਜ਼ ਦੇ ਦੇਸ਼ਾਂ ਦੇ ਜਿਹੜੇ ਡਰੱਗਸ ਮਕਲਸ ਹਨ ਜਿਨੇ ਇਰਾਨ ਹੋ ਗਿਆ ਤੁਰਕੀ ਕੋ ਦੋ ਗਿਆ ਕੈਨੇਡਾ ਹੋ ਗਿਆ ਪਾਕਿਸਤਾਨ ਹੈ ਨਮਾਜ਼ਮਾਨਿਸਤਾਨ ਉਹਨਾਂ ਦੇ ਨਾਲ ਤੇ ਇਹ ਵੱਡੀ ਮਾਤਰਾ ਚ ਹੋਲ ਸੇਲ ਟਾਈਪ ਦੀ ਸਮਝਾਉਂਦੇ ਹਾਂ ਉਹ ਕਰਦੇ ਜਿਹੜੀ ਰਿਕਵਰੀ ਹੋਈ ਹੈ ਤੇ ਤਿੰਨ ਬੰਦੇ ਫੜੇ ਗਏ ਜਿਹੜੇ ਬੰਦੇ ਫੜੇ ਗਏ ਆ ਉਹਨਾਂ ਚੋਂ ਹੀ ਆਪਸ ਵਿੱਚ ਰਿਸ਼ਤੇਦਾਰ ਇੱਕ ਖੇਪ ਜਿਹੜੀ 8 ਕਿਲੋ ਦੀ ਹੈ ਉਹ ਖੇਪ ਜਿਹੜਾ ਜਿਹੜਾ ਰੂਟ ਸੀਗਾ ਦੈਟ ਵਾਸ ਫਰਮ ਜੇ ਐਨ ਕੇ ਦੂਜਾ ਜਿਹੜੀ 40 ਕਿਲੋ ਦੀ ਹੈ ਉਹਦਾ ਜਿਹੜਾ ਰੂਟ ਸੀਗਾ ਦੈਟ ਵਾਸ ਫਰਮ ਗੁਜਰਾਤ ਹੁਣ ਇੱਥੇ ਕੀ ਕਰ ਰਹੇ ਸੀਗੇ ਕਈ ਵਾਰੀ ਤਾਂ ਹੁੰਦਾ ਹੈ ਕਿ ਇਹਨਾਂ ਨੂੰ ਟਰਾਂਜ਼ਿਟ ਰੂਟਸ ਨਹੀਂ ਮਿਲਦੇ ਹੈ ਤੇ ਅਗਰ ਖੇਪ ਵੱਡੀ ਹੋ ਤਾਂ ਉਹ ਨੂੰ ਛੁਪਾਨ ਦਾ ਇਹਨਾਂ ਨੂੰ ਜਗਾ ਚਾਹੀਦੀ ਹੁੰਦੀ ਹੈ ਤੇ ਉਹ ਛਪਾਈ ਹੋਈ ਸੀਗੀ ਇਨੀਸ਼ੀਅਲ ਇਨਵੈਸਟੀਗੇਸ਼ਨ ਚ ਇਹ ਆਇਆ ਕਿ ਇਹ ਜਿਹੜੀ ਖੇਪ ਹੈ ਇਕੱਠੇ ਕਰਕੇ ਇਹ ਕੈਨੇਡਾ ਜਾਂ ਯੂਰੋਪੀਅਨ ਕੰਟਰੀਸ ਚ ਜਾਨੀ ਸੀਗੀ ਇਹ ਪ੍ਰੀਮਰੀ ਇਨਵੈਸਟੀਗੇਸ਼ਨ ਚ ਆਇਆ ਤੇ ਖੇਪ ਜਿਹੜੀ ਇਹ ਦੋਨੋਂ ਖੇਪਾਂ ਜਿਹੜੀ ਆਈ ਸੀਗੀਆਂ ਇਹ ਇਹਨਾਂ ਦੀ ਲਾਰਜ ਕੁਆਂਟੀਟੀ ਹੋਰ ਵੀ ਸੀਗੀ ਉਹ ਵੀ ਲੋਕ ਆਪਾਂ ਕਾਫੀ ਹੱਦ ਤੱਕ ਅਡੈਂਟੀਫਾਈ ਕਰ ਲਏ ਹਨ ਨਾ ਤਾਂ ਮੋਡਸ ਆਪਰੇਂਡੀ ਸਾਨੂੰ ਪਤਾ ਲੱਗ ਗਿਆ ਤੇ ਉਹ ਵੀ ਜਲਦੀ ਪਹੁੰਚਾਰ ਦੇਗਾ ਜੀ ਸਰ ਹਰਪ੍ਰੀਤ ਦਾ ਸਨਾਮਾ ਜਵਾਈਏ ਤੇ ਅਮਨ ਜੀ ਕੁਰੀਏ ਕੁਰੀਏ ਜੀ ਤੇ ਪਰਚਾ ਕਦੋਂ ਦੇ ਦਿੱਤਾ ਜੀ ਜਿਲੰਦਰ ਭਾਈ ਜੀ ਸਰ ਕਿੱਥੇ ਲੈ ਕੇ ਜਾਣਾ ਸੀ ਇਹਨਾਂ ਨੇ ਡੀਟੇਲ ਸਪਲਾਈਸ ਦੇਣੀ ਸੀ ਜਾਂ ਇਹਨਾਂ ਨੇ ਬਾਹਰ ਦੇ ਨਹੀਂ ਇਹਨਾਂ ਨੇ ਸਪਲਾਈ ਦੇਣੀ ਦੇਖੋ ਇਹ ਦਾ ਚੇਂਜ ਜਿਹੜੀ ਹੁੰਦੀ ਹੈ ਨਾ ਜਦੋਂ ਇਹਨਾਂ ਵੱਡੇ ਪੱਧਰ ਤੇ ਕੰਮ ਹੁੰਦਾ ਹੈ ਤੇ ਇੱਕ ਬੰਦਾ ਦੂਜੇ ਬੰਦੇ ਨੂੰ ਜਾਣਦਾ ਨਹੀਂ ਹੈ ਜੀ ਜਿਹੜਾ ਬਾਹਰ ਬੈਠਾ ਹੈਂਡਲਰ ਹੈ ਉਹ ਨੀਡ ਟੂ ਨੋ ਬੇਸਿਸ ਇਨਫੋਰਮੇਸ਼ਨ ਦਿੰਦਾ ਹੈ ਕੈਸ਼ ਵੀ ਫੜਿਆ ਬਟ ਹਾਂਜੀ ਹਾਂਜੀ ਕੈਸ਼ ਫੜਿਆ ਜੀ ਹੋਰ ਵੀ ਕੈਸ਼ ਰਿਕਵਰ ਹੋਇਆ ਜਿਹੜਾ ਹੁਣ ਆਪਾਂ ਡਿਸਕਲੋਜ਼ ਨਹੀਂ ਕੀਤਾ 21 ਲੱਖ ਦਾ ਕੈਸ਼ ਫੜਿਆ ਜੀ ਤੇ ਲੋਕਰ ਚ ਕੁਝ ਵੀ ਲਗਦੇ ਕਰੀਬ ਕੈਸ਼ ਸੀਗਾ ਉਹ ਵੀ ਹਮ ਥੋੜੀ ਦੇਰ ਪਹਿਲਾਂ ਢਕਵਾ ਰਹੇ ਹਾਂ ਇਹ ਜਲੰਧਰ ਰੂਟ ਸੀਗਾ ਇਹਨਾਂ ਦਾ ਜਾਂ ਫਿਰ ਇੱਥੇ ਲੁਕੋਣਾ ਸੀਗਾ ਨਹੀਂ ਨਹੀਂ ਇਹ ਇਹ ਰਹਿਣ ਵਾਲੇ ਬੰਗੇ ਦੇ ਜੀ ਇੱਥੇ ਇੱਥੇ ਇਹਨਾਂ ਨੇ ਇਹ ਰੂਟ ਵੀ ਤੁਸੀਂ ਕਹੋ ਨੰਬਰ 1 ਨੰਬਰ 2 ਟਰਾਂਜ਼ਿਟ ਅ ਲਈ ਨਾ ਨੇ ਛੁਪਾ ਨਾ ਸੀ ਬਾਕੀ ਕਿੱਲਰੇ ਬੈਕਰੇ ਪੜੇ ਗਿਆ ਉਹਨਾਂ ਦੇ ਕੋਡਵਰਡ ਲੱਗਾ 8779 ਇਹ ਇਹ ਕੋਡਵਰਡ ਨਹੀਂ ਜੀ ਇਹ ਪਿਓਰਿਟੀ ਦਾ ਸਾਈਨ ਹੈ ਇਹ ਬਲੂ ਸਫਾਇਰ ਜਿਹੜੀ ਹੈ ਪਸ਼ਾਵਰ ਦੇ ਨੇੜੇ ਦੇਡੇ ਉੱਥੇ ਸੱਕੀਆਂ ਲੱਗੀਆਂ ਹੋਈਆਂ ਪਾਕਿਸਤਾਨ 'ਚ ਉੱਥੇ ਪੈਕ ਵੀ ਹੁੰਦੀ ਹੈ ਉੱਥੇ ਸਟੈਂਪਿੰਗ ਵੀ ਅੱਛਾ ਇਹ ਜਿਹੜੀ ਤਿੰਨ ਹੈਗੇ ਨੇ ਇਹ ਮਤਲਬ ਜਿਹੜਾ ਬਾਹਰ ਨੈਟਵਰਕ ਹੈਗਾ ਹੈ ਉਹਦੇ ਲਿੰਕ ਦੇ ਵਿੱਚ ਨਹੀਂ ਆ ਫਿਰ ਇਹ ਸਪਲਾਈਅਰ ਨੇ ਨਹੀਂ ਜੀ ਇਹ ਸਬਦ ਆਪਸ ਵਿੱਚ ਲਿੰਕ ਹੁੰਦਾ ਇੱਕ ਮੇਨ ਬੰਦਾ ਹੁੰਦਾ ਜੀ ਉਸ ਤੋਂ ਬਾਅਦ ਅੱਗੇ ਉਹ ਨੀਟੂ ਨੂੰ ਨੋ ਬੇਸਿਸ ਤੇ ਲੋਕਾਂ ਨੂੰ ਰਿਕਰੂਟ ਵੀ ਕਰਦਾ ਹੈ ਹੈ ਨੀ ਮੀਨ ਜਿਹੜਾ ਹੈਗਾ ਉਹ ਬਾਹਰ ਬੈਠਾ ਮੈਂ ਮੈਂ ਦੱਸਦਾ ਨਵ ਨਵ ਨਹੀਂ ਦੇ ਦੇਣਗੇ ਡਿਸਟਰੀਬਿਊਟਰ ਵੀ ਨਹੀਂ ਕੋਰੀਅਰਰੀਅਨ ਡਿਸਟਰੀਬਿਊਟਰ ਵੀ ਹੈ ਜੀ ਸਰ ਤੁਸੀਂ ਲੋਕਰ ਦੀ ਗੱਲ ਕਰ ਦਿੱਤੀ ਤੁਸੀਂ ਹਾਂਜੀ ਕਿੰਨੂੰ ਕਿੱਥੇ ਤੇ ਲੈਣ ਵਾਲੇ ਇਹ ਨਵਾਂ ਸ਼ਰਦ ਰਹਿਮਾਨ ਜੀ ਤੁਸੀਂ ਲੋਕਰ ਦੀ ਗੱਲ ਕੀਤੀ ਲੋਕਰ ਉਸ ਫੌਂਡ ਜਲੰਧਰ ਨਹੀਂ ਇਟ ਵਾਸ ਆਊਟਸਾਈਡ ਹਾਂ ਜੀ ਸਰ ਇਹਨਾਂ ਦਾ ਕੋਈ ਲਿੰਕ ਹੈ ਕਿਸੇ ਗੈਨ ਨਾਲ ਨਹੀਂ ਕੋਈ ਕੋਈ ਗੈਨ ਨਾਲ ਨਹੀਂ